ਇਲਜ਼ਾਮ ਇਹ ਲਾਇਆ ਕਿ ਇਹਨਾਂ ਨੇ ਸਾਡੇ ਘਰ ਨੂੰ ਘੇਰ ਕੇ ਤਾਂ ਘੇਰਾ ਪਾਇਆ ਆ, ਅੱਗ ਲਾਉਣ ਲੱਗੇ ਸੀ ਤਾਂ ਸਾਨੂੰ ਜਾਨੋਂ ਮਾਰਨ ਦਾ ਖਤਰਾ ਹੈ। ਤੇ ਜਿਹੜਾ ਨਾਮ ਵਿੱਚ ਮੇਰਾ ਇਹਨਾਂ ਯੂਜ਼ ਕੀਤਾ, ਫੇਸਬੁੱਕ ਤੇ ਪੋਸਟ ਪਾਈ ਆ, ਉਹ ਬਹੁਤ ਗਲਤ ਲਿਆ ਇਹਨੇ। ਮੈंने ਉੱਥੇ ਲਾਗੇ ਛਾਗੇ ਵੀ ਕਿਸੇ ਨੂੰ ਪੁੱਛ ਲਓ ਵੀ ਮੈਂ ਉਸ ਟਾਈਮ ਮੌਜੂਦ ਸੀ। ਨਜਾਇਜ਼ ਤੌਰ ਤੇ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਆ, ਨਜਾਇਜ਼ ਤੌਰ ਤੇ ਮੇਰੀ ਕਿਤੇ ਕੋਈ ਗਲਤੀ ਨਹੀਂ ਸੀ। ਮੈਨੂੰ ਬਾਰ-ਬਾਰ ਫਸਾਉਣ ਦੀ ਕੋਸ਼ਿਸ਼ ਕਰ ਰਹੇ ਆ। ਮੈਨੂੰ ਬਹੁਤ ਜ਼ਿਆਦਾ ਇਸ ਫੈਮਿਲੀ ਤੋਂ, ਜਨਾਗਲ ਫੈਮਿਲੀ ਤੋਂ ਬਹੁਤ ਜ਼ਿਆਦਾ ਖਤਰਾ ਆ। ਇਹ ਮੁੰਡਾ ਮਨਜੀਤ ਕੁਮਾਰ ਜਨਾਗਲ, ਇਹਨਾਂ ਦੀ ਫੈਮਿਲੀ ਤੇ ਬਾਕੀ ਦੀਪਾ ਪੰਚ ਤੇ ਸਾਰੇ ਇਹ ਜੋ ਪੰਚਾਇਤ ਆ, ਇਹ ਜ਼ਿੰਮੇਦਾਰ ਵਿੱਚ ਹੋਣਗੇ।
ਮੈਮ, ਕੀ ਨਾਂ ਤੁਹਾਡਾ ਜੀ?
ਹਾਂਜੀ, ਰਾਜਵਿੰਦਰ।
ਮੈਮ, ਕੀ ਮੈਟਰ ਹੈ ਤੁਹਾਡਾ ਜੀ?
ਸਰ, ਮੈਟਰ ਇਹ ਆ ਕਿ ਜਿੱਦਾਂ ਇਸ ਮੁੰਡੇ ਨੇ, ਮਨਜੀਤ ਕੁਮਾਰ ਨਾਈ ਆ ਇਹਦਾ ਨਾਮ, ਤੇ ਇਹਨਾਂ ਦੀ ਆਪਸ ਵਿੱਚ ਹੀ ਪਿਛਲੀ ਗਲੀ ਵਾਲਿਆਂ ਨਾਲ ਝਗੜਾ ਚੱਲ ਰਿਹਾ ਆ।
ਹੂੰ। ਹੂੰ।
ਇਹ ਘਰੋਂ ਗੁਆਂਢੀਆਂ ਦੀ ਕੁੜੀ ਆ ਤੇ ਫਰਾਰ ਹੋਏ ਆ।
ਅੱਛਾ।
ਹਾਂਜੀ, ਤੇ ਇਹਨਾਂ ਦੀ ਲੜਾਈ ਦੇ ਵਿੱਚ ਉਹਨੀ ਕੁੜੀ ਵਾਲਿਆਂ ਨੇ ਮੰਜਾ ਨਾਲ ਲਾਇਆ ਹੋਇਆ ਸੀ ਇਹਨਾਂ ਦੀ ਤਾਕੀ ਦੇ, ਤੇ ਮੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਮੰਜਾ ਕਿਹਨੇ ਸਾੜਿਆ, ਕਿਹਨੇ ਨਹੀਂ ਸਾੜਿਆ।
ਅੱਛਾ। ਅੱਛਾ।
ਤੇ ਜਦੋਂ ਇਹ ਉੱਪਰ ਚੜ੍ਹ ਕੇ ਕਹਿੰਦੇ ਨਾਈ ਵੀਡੀਓ ਬਣਾ ਲੈਂਦਾ ਆ ਉਸ ਚੀਜ਼ ਦੀ, ਉਹ ਆਪਸ ਵਿੱਚ ਹੀ ਗਾਲਾਂ ਵਾਲਾਂ ਕੱਢਦੇ ਆ, ਤਾਂ ਫੇਸਬੁੱਕ ਤੇ ਇਹ ਸਾਡੀ ਪੋਸਟ ਗਲਤ ਪਾਉਂਦਾ ਆ।
ਹੂੰ। ਅੱਛਾ।
ਵਿੱਚ 7 ਬੰਦੇ ਹੋ ਰਿਹਾ ਤਾਂ ਅੱਠਵਾਂ ਇਹ ਮੇਰਾ ਨਾਂ ਨਜਾਇਜ਼ ਤੌਰ ਤੇ ਲੈਂਦਾ, ਮੇਰੇ ਤੇ ਇਲਜ਼ਾਮ ਲਾਉਂਦਾ ਆ।
ਕੀ ਇਲਜ਼ਾਮ ਕੀ ਲਾਇਆ ਤੁਹਾਡੇ ਤੇ?
ਇਲਜ਼ਾਮ ਇਹ ਲਾਇਆ ਕਿ ਇਹਨਾਂ ਨੇ ਸਾਡੇ ਘਰ ਨੂੰ ਘੇਰ ਕੇ ਤਾਂ ਘੇਰਾ ਪਾਇਆ ਆ, ਅੱਗ ਲਾਉਣ ਲੱਗੇ ਸੀ ਤਾਂ ਸਾਨੂੰ ਜਾਨੋਂ ਮਾਰਨ ਦਾ ਖਤਰਾ ਆ।
ਅੱਛਾ, ਵੀ ਜਾਨੋਂ ਮਾਰਨ ਲੱਗੀ ਸੀ?
ਹਾਂਜੀ, ਜਾਨੋਂ ਮਾਰਨ ਲੱਗੇ ਸੀ। ਸਾਡੇ 8 ਬੰਦਿਆਂ ਤੇ ਮਤਲਬ ਇਹ ਇਲਜ਼ਾਮ ਆ, ਹਨਾ।
ਅੱਛਾ ਜੀ।
ਉਹਨਾਂ ਤੇ ਮੈਨੂੰ ਕੋਈ ਦੁੱਖ ਨਹੀਂ, ਕਿਉਂਕਿ ਉਹਨਾਂ ਦੀ ਕੁੜੀ, ਇਹਨਾਂ ਦਾ ਮੁੰਡਾ ਆ, ਤੇ ਇਹਨਾਂ ਦਾ ਤਾਂ ਆਪਸ ਵਿੱਚ ਹੀ ਰੋਜ਼ ਖੜਕਣੀ ਹੋਊਗੀ, ਹਨਾ।
ਹੂੰ।
ਮੈਂ ਇਹ ਪਿੱਛੇ ਗਲੀ 'ਚ ਉਹਨਾਂ ਦਾ ਘਰ ਆ ਕੁੜੀ ਵਾਲਿਆਂ ਦਾ, ਸਾਡਾ ਇਸ ਗਲੀ 'ਚ, ਉੱਥੋਂ ਹੀ ਮੈਂ ਲੰਘਣਾ, ਉੱਥੋਂ ਹੀ ਨਹੀਂ ਲੰਘਣਾ।
ਹੂੰ।
ਮੈਂ ਹੈਗੀ, ਬੱਚੇ ਮੇਰੇ ਛੋਟੇ ਛੋਟੇ, ਛੋਟਾ ਮੇਰਾ ਮੁੰਡਾ ਆ।
ਹੂੰ।
ਜਦ ਇਹਨਾਂ ਨੂੰ ਬੰਦੇ ਹੋ ਕੇ ਇੰਨਾ ਖਤਰਾ ਆ ਸਾਡੇ ਤੋਂ, ਮੈਨੂੰ ਕਿੰਨਾ ਖਤਰਾ ਇਹਨਾਂ ਤੋਂ? ਮੈਨੂੰ ਬਹੁਤ ਜ਼ਿਆਦਾ ਖਤਰਾ ਆ ਇਹਨਾਂ ਤੋਂ। ਤੇ ਜਿਹੜਾ ਨਾਮ ਵਿੱਚ ਮੇਰਾ ਇਹਨਾਂ ਯੂਜ਼ ਕੀਤਾ, ਫੇਸਬੁੱਕ ਤੇ ਪੋਸਟ ਪਾਈ ਆ, ਉਹ ਬਹੁਤ ਗਲਤ ਲਿਆ ਇਹਨੇ। ਮੈंने ਉੱਥੇ ਲਾਗੇ ਛਾਗੇ ਵੀ ਕਿਸੇ ਨੂੰ ਪੁੱਛ ਲਓ ਵੀ ਮੈਂ ਉਸ ਟਾਈਮ ਮੌਜੂਦ ਸੀ ਜਦੋਂ ਅੱਗ ਲਾਈ ਆ, ਕਿਹਨ ਲਾਈ ਆ, ਕੀ ਕੀਤਾ, ਮੈਨੂੰ ਇਸ ਬਾਰੇ ਕੁਝ ਨਹੀਂ ਪਤਾ ਹੈਗਾ।
ਤੇ ਇਹਦੇ ਵਿੱਚ ਤੁਸੀਂ ਫਿਰ ਪੰਚਾਇਤ ਨਾਲ ਗੱਲ ਕੀਤੀ ਕੋਈ?
ਹਾਂਜੀ।
ਜੀ।
ਮੈਂ ਤੀਜੇ ਦਿਨ ਜਦੋਂ ਮੈਨੂੰ ਪਤਾ ਲੱਗਦਾ ਤਾਂ ਮੈਂ ਪੰਚਾਇਤ ਕੋਲ ਆਪਣੀਆਂ ਜਿਹੜੀਆਂ ਘਰ ਦੀਆਂ ਲੇਡੀਜ਼ ਸੀ ਉਹਨਾਂ ਨੂੰ ਸਾਰੀਆਂ ਨੂੰ ਲੈ ਕੇ ਗਈ, ਤਾਂ ਨਾਲ ਜਿਨ੍ਹਾਂ ਦੇ ਸਾਹਮਣੇ ਜਿਨ੍ਹਾਂ ਨਾਲ ਵਾਕਿਆ ਹੋਇਆ ਕੁੜੀ ਵਾਲਿਆਂ ਨਾਲ, ਤੇ ਉਹ ਲੇਡੀਜ਼ ਨਾਲ ਕੁੜੀ ਦੀਆਂ ਭੂਆ ਦੋ ਨਾਲ ਜਾਂਦੀਆਂ ਆ, ਤੇ ਉੱਥੇ ਜਾ ਕੇ ਅਸੀਂ ਸਾਰਾ ਕੁਝ ਮਤਲਬ ਦੱਸਿਆ ਉਹਨਾਂ ਨੂੰ ਇੱਦਾਂ ਇੱਦਾਂ ਕਰਕੇ।
ਹੂੰ।
ਮੈਂ ਉਹਨਾਂ ਨੂੰ ਪੁੱਛਿਆ ਵੀ ਮੇਰਾ ਵਿੱਚ ਕੀ ਕਸੂਰ ਸੀ, ਵੀ ਮੁੰਡੇ ਨੇ ਕਿਉਂ ਮੇਰੇ ਨਾਲ ਇਹ ਕੰਮ ਕੀਤਾ ਨਜਾਇਜ਼ ਤੌਰ ਤੇ, ਹਨਾ।
ਹੂੰ।
ਵੀ ਮੇਰਾ ਤਾਂ ਕੋਈ ਰੋਲ ਨਹੀਂ ਸੀ, ਇਹ ਮੁੰਡੇ ਵਾਲੇ ਉਹ ਕੁੜੀ ਵਾਲੇ, ਇਹਨਾਂ ਦੇ ਰੋਜ਼ ਲੜਾਈਆਂ ਹੁਣ, ਮੈਂ ਕੀ ਲੈਣਾ ਇਹਨਾਂ ਗੱਲਾਂ 'ਚੋਂ, ਹਨਾ।
ਹਾਂਜੀ, ਹਾਂ।
ਤੇ ਇਹ ਭਾਜੀ ਉੱਠ ਕੇ ਤਾਂ ਕਹਿੰਦੇ ਆ ਕਿ ਚਲੋ ਉੱਥੇ ਗੱਲ ਹੋਈ ਸਾਰੀ, ਤਾਂ ਸਰਪੰਚ ਨੇ ਸਾਨੂੰ ਕੁਛ ਨਹੀਂ ਚੰਗੀ ਮਾੜੀ ਕਹੀ, ਹਨਾ।
ਹੂੰ।
ਦੀਪੇ ਪੰਚ ਨੂੰ ਫੋਨ ਲਾਇਆ, ਆਪਣੇ ਕਿਹਾ ਸੀ ਤਾਂ ਉਹ ਨਹੀਂ ਵਿੱਚ ਆਇਆ, ਹਨਾ।
ਅੱਛਾ।
ਤੇ ਉਦੋਂ ਬਾਅਦ ਮੈਂ ਸੁਨੇਹਾ ਭੇਜਿਆ ਸੀ, ਮੈਂ ਖੁਦ ਨਹੀਂ ਗਈ।
ਇਹ ਦੀਪਾ ਪੰਚ ਕੌਣ ਆ?
ਦੀਪਾ ਪੰਚ ਇਹਨਾਂ ਦਾ ਹੀ ਆ, ਇਹਨਾਂ ਇਹ ਮਨਜੀਤ ਕੁਮਾਰ ਦਾ ਚਾਚਾ ਲੱਗਦਾ
ਕਿਹਨਾਂ ਦਾ? ਦੀਪਾ ਪੰਚ ਜਿਹੜਾ ਮੁੰਡਾ ਕੁੜੀ ਕੱਢ ਕੇ ਗਿਆ ਉਹਦਾ ਉਹ ਪੰਚ ਚਾਚਾ ਲੱਗਦਾ?
ਉਹਦਾ। ਹਾਂਜੀ, ਚਾਚਾ ਲੱਗਦਾ, ਹਾਂਜੀ।
ਅੱਛਾ ਜੀ।
ਤੇ ਉਦੋਂ ਬਾਅਦ ਉੱਥੇ ਰੌਲਾ ਪੈ ਗਿਆ ਜਿੱਦਾਂ ਚੰਗਾ ਵੀ ਇਹ ਵੀ ਆਪਸ ਵਿੱਚ ਹੀ ਬੋਲਦੀਆਂ ਬੁੜੀਆਂ ਬੁੜੀਆਂ ਬਹਿਸਣ ਲੱਗ ਪਈਆਂ, ਹਨਾ।
ਹੂੰ।
ਤੇ ਜਿਹੜਾ ਸਰਪੰਚ ਦਾ ਡੈਡੀ ਆ ਤੇ ਉਹ ਬਾਹਰ ਬੈਠਾ ਬੋਲਦਾ ਆ ਕਿ ਇਹਨਾਂ ਨੂੰ ਬਾਂਹ ਤੋਂ ਫੜ ਕੇ ਬਾਹਰ ਕੱਢਿਆ ਜਾਵੇ, ਵੀ ਇਹਨਾਂ ਨੂੰ ਬਾਹਰ ਫੜ, ਸਾਡੇ ਘਰ ਕਿਉਂ ਆਈਆਂ ਇਹ, ਇਹਨਾਂ ਨੂੰ ਬਾਹਰ ਕੱਢੋ ਜਿੱਦਾਂ ਫੜ ਕੇ।
ਹੂੰ। ਕਿਉਂ, ਕਿਹੜੀ ਗੱਲੋਂ?
ਇਹ ਨਹੀਂ ਪਤਾ ਵੀ ਹੁਣ ਇਹਨੀ ਕਿਸ ਵਾਸਤੇ ਸਰਪੰਚੀਆਂ ਪੰਚੀਆਂ ਲਈਆਂ, ਮੈਨੂੰ ਨਹੀਂ ਪਤਾ ਇਹ ਵੀ ਜਦ ਮੈਨੂੰ ਕੋਈ ਇਨਸਾਫ ਨਹੀਂ ਦਿੱਤਾ। ਅੱਜ 6-7 ਦਿਨ ਇਹਨਾਂ ਦੀ ਵੇਟ ਕਰਕੇ ਅੱਜ ਮੈਂ ਆਹ ਕਦਮ ਚੱਕਿਆ ਆ, ਮੈਨੂੰ ਮੀਡੀਆ ਦੇ ਸਾਹਮਣੇ ਆਉਣਾ ਪਿਆ ਆ, ਹਨਾ।
ਅੱਛਾ। ਹੂੰ
ਮੈਂ ਆਪਣੇ ਇਨਸਾਫ ਲਈ ਅੱਗੇ ਆਈ ਆ ਵੀ ਮੇਰੀ ਕੋਈ ਗਲਤੀ ਨਹੀਂ ਹੈਗੀ, ਮੈਂ ਆਪਣੇ ਬੱਚਿਆਂ ਨਾਲ ਇਕੱਲੀ ਰਹਿੰਦੀ ਆ, ਮੇਰਾ ਬੰਦਾ ਵਿਦੇਸ਼ ਰਹਿੰਦਾ ਆ, ਹਨਾ, ਤੇ ਮੇਰੀ ਕੋਈ ਗਲਤੀ ਨਹੀਂ।
ਹੂੰ
ਦੂਜਾ ਤੀਜਾ ਅਟੈਕ ਮੇਰੇ ਤੇ ਕਰ ਹਟੇ ਆ ਇਹ ਨਜਾਇਜ਼ ਤੌਰ ਤੇ।
ਅੱਛਾ ਜੀ, ਤੋਂ ਓਕੇ।
ਹਾਂਜੀ, ਨਜਾਇਜ਼ ਤੌਰ ਤੇ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਆ, ਨਜਾਇਜ਼ ਤੌਰ ਤੇ ਮੇਰੀ ਕਿਤੇ ਕੋਈ ਗਲਤੀ ਨਹੀਂ ਹੁੰਦੀ। ਮੈਨੂੰ ਵਾਰ-ਵਾਰ ਫਸਾਉਣ ਦੀ ਕੋਸ਼ਿਸ਼ ਕਰ ਰਹੇ ਆ। ਮੈਨੂੰ ਬਹੁਤ ਜ਼ਿਆਦਾ ਇਸ ਫੈਮਿਲੀ ਤੋਂ, ਜਨਾਗਲ ਫੈਮਿਲੀ ਤੋਂ ਬਹੁਤ ਜ਼ਿਆਦਾ ਖਤਰਾ ਆ ਮੈਨੂੰ।
ਤੇ ਤੁਹਾਡੇ ਹਸਬੈਂਡ ਤੁਹਾਡੇ ਬਾਹਰ ਰਹਿੰਦੇ ਨੇ?
ਹਾਂਜੀ, ਮੇਰੇ ਹਸਬੈਂਡ ਜਰਮਨ 'ਚ ਰਹਿੰਦੇ ਆ।
ਤੇ ਇੱਥੇ ਪਰਿਵਾਰ 'ਚ ਤੁਸੀਂ ਕੌਣ ਕੌਣ ਰਹਿੰਦੇ ਹੋ?
ਮੈਂ ਆ ਤਾਂ ਮੇਰੇ ਤਿੰਨ ਬੱਚੇ ਰਹਿੰਦੇ, ਦੋ ਬੇਟੀਆਂ ਇੱਕ ਬੇਟਾ ਛੋਟਾ। ਆਉਣ ਵਾਲੇ ਟਾਈਮ ਵਿੱਚ ਮੇਰੇ ਘਰ ਕੋਈ ਵੀ ਊਚ ਨੀਚ ਹੁੰਦੀ ਆ ਮੈਨੂੰ, ਮੇਰੇ ਬੱਚਿਆਂ ਨੂੰ, ਹਨਾ, ਤੇ ਇਹ ਇਹਨਾਂ ਦਾ ਇਹ ਮੁੰਡਾ ਮਨਜੀਤ ਕੁਮਾਰ ਜਨਾਗਲ, ਇਹਨਾਂ ਦੀ ਫੈਮਿਲੀ ਤੇ ਬਾਕੀ ਦੀਪਾ ਪੰਚ ਤੇ ਸਾਰੇ ਇਹ ਜੋ ਪੰਚਾਇਤ ਆ, ਇਹ ਜ਼ਿੰਮੇਦਾਰ ਵਿੱਚ ਹੋਣਗੇ। ਇਹਨੀ ਮੈਨੂੰ ਕੋਈ ਇਨਸਾਫ ਨਹੀਂ ਦਵਾਇਆ ਇਸ ਗੱਲ ਦਾ।
ਇਹ ਪੰਚਾਇਤ ਨੇ ਇਹਦੇ ਵਿੱਚ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਵੀ ਹਾਂ ਵੀ ਚਲੋ ਆਪਾਂ ਤੁਹਾਡੀ ਰਾਜੀਨਾਮਾ ਕਰਾ ਦਈਏ?
ਨਹੀਂ ਕੀਤੀ, ਮੇਰੇ ਨਾਲ ਨਹੀਂ ਕੀਤੀ। ਤੇ ਜਿਹੜਾ ਇਹ ਕਹਿੰਦੇ ਵੀ ਇਹਨੇ ਰਿਪੋਰਟ ਦਿੱਤੀ, ਮੈਂ ਕਿਤੇ ਕੋਈ ਰਿਪੋਰਟ ਨਹੀਂ ਦਿੱਤੀ। ਇਹ ਸਾਬਤ ਕਰ ਦੇਣ ਵੀ ਮੈਂ ਆਪਣੇ ਵੱਲੋਂ ਕਿੱਥੇ ਰਿਪੋਰਟ ਦੇ ਕੇ ਆਈ ਹਾਂ।
ਹਾਂਜੀ ਭੈਣ ਜੀ, ਤੇ ਹੁਣ ਕੀ ਮੰਗ ਕੀ ਹੈ ਤੁਹਾਡੀ?
ਮੰਗ ਮੇਰੀ ਇਹ ਹੈ ਪ੍ਰਸ਼ਾਸਨ ਤੋਂ ਤੇ ਵੀ ਇਹਨੂੰ ਮੁੰਡੇ ਨੂੰ ਸਜ਼ਾ ਹੋਣੀ ਚਾਹੀਦੀ ਹੈ ਇਸ ਗੱਲ ਦੀ, ਜਿਹੜਾ ਨਜਾਇਜ਼ ਤੌਰ ਤੇ ਇਹਨੇ ਮੇਰਾ ਨਾਮ ਯੂਜ ਕੀਤਾ ਆ। ਮੈਂ ਉਸ ਗੱਲ ਦੇ ਵਿੱਚ ਮੇਰਾ ਕੋਈ ਰੋਲ ਨਹੀਂ ਹੈਗਾ, ਇਹਨਾਂ ਦੀ ਲੜਾਈ ਦੇ ਵਿੱਚ ਮੈਂ ਹੈ ਨਹੀਂ ਸੀ, ਨਾ ਮੈਨੂੰ ਪਤਾ ਕਦੋਂ ਹੋਈ ਕਦੋਂ ਨਹੀਂ ਹੋਈ ਲੜਾਈ। ਤੇ ਇੱਦਾਂ ਦੇ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਆ।
ਓਕੇ, ਤੇ ਪੰਚਾਇਤ ਨੇ ਦੁਬਾਰਾ ਤੁਹਾਡੇ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਕੀਤੀ, ਨਹੀਂ ਕੀਤੀ। ਸਾਡੇ ਨਾਲ ਕੋਈ ਮੈਨੂੰ ਪੰਚਾਇਤ ਨੇ ਇਨਸਾਫ ਨਹੀਂ ਦਿੱਤਾ। ਇੱਧਰ ਦੀਪਾ ਆਇਆ ਪੰਚ, ਮੈਂ ਉਹਨੂੰ ਦੱਸਿਆ ਸੀ, ਉਦੋਂ ਨਹੀਂ ਸੀ ਉਹ ਵਿੱਚ ਆ ਸਕਿਆ, ਤੇ ਮੈਂ ਉਹਨੂੰ ਦੱਸਿਆ ਸੀ, ਮੈਂ ਕਿਹਾ ਵੀ ਇੱਦਾਂ ਇੱਦਾਂ ਕਰਕੇ ਦੀਪੇ ਤੁਹਾਡੇ ਮੁੰਡੇ ਨੇ ਫਿਰ ਮੇਰੇ ਨਾਲ ਨਜਾਇਜ਼ ਕੀਤੀ ਆ, ਵੀ ਅੱਗੇ ਵੀ ਕਰ ਹਟੇ ਆ।
ਹੂੰ।
ਤੇ ਇਹ ਮੂਹਰਿਓਂ ਕਹਿੰਦਾ ਮੈਂ ਤਾਂ ਉਹਨਾਂ ਦੇ ਨਾਲ ਆਪ ਨਹੀਂ ਹੈਗਾ। ਕਹਿੰਦਾ, ਮੈਂ ਕਿਹਾ ਵੀ ਇਹ ਫੇਸਬੁੱਕ ਤੇ ਪੋਸਟਾਂ ਪਾਉਂਦਾ ਆ, ਜੇ ਮੈਂ ਅੱਗੇ ਆ ਗਈ ਮੀਡੀਆ ਦੇ ਵੀ ਫਿਰ ਕਿੱਦਾਂ ਹੋਊ? ਮੈਨੂੰ ਕਹਿੰਦਾ ਜਿੱਦਾਂ ਤੁਹਾਡਾ ਦਿਲ ਕਰਦਾ ਕਰ ਲਓ ਤੁਸੀਂ।
ਅੱਛਾ, ਮਤਲਬ ਤੁਹਾਡੀ ਸਪੋਰਟ ਨਹੀਂ ਕੀਤੀ ਤੇ ਮਗਰੋਂ ਉਤੋਂ ਜੋ ਕਰਨਾ ਕਰ ਲਓ।
ਹਾਂਜੀ। ਨਹੀਂ, ਕਹਿੰਦਾ ਮੈਂ ਤਾਂ ਕੰਮ ਤੇ ਚੱਲਿਆ, ਕਹਿੰਦਾ ਮੈਂ ਤਾਂ ਕੰਮ ਤੇ ਚੱਲਿਆ, ਕਹਿੰਦਾ ਜਿੱਦਾਂ ਤੁਹਾਡਾ ਦਿਲ ਕਰਦਾ ਕਰ ਲਓ।
ਅੱਛਾ।
ਹਾਂਜੀ, ਮੁੜ ਕੇ ਕੋਈ ਗੱਲਬਾਤ ਨਹੀਂ, ਨਾ ਸਰਪੰਚ ਨੇ ਮੇਰੇ ਨਾਲ ਕੀਤੀ ਆ, ਨਾ ਇਹਨਾਂ ਦੇ ਕਿਸੇ ਪੰਚ ਨੇ ਮੇਰੇ ਨਾਲ ਕੀਤੀ ਆ ਵੀ ਨਹੀਂ ਮੈਨੂੰ ਕੀ ਇਨਸਾਫ ਦਵਾਇਆ ਆ, ਜਾਂ ਉਹਦੇ ਮੁੰਡੇ ਦੇ ਮਾਪੇ ਨਾਲ ਇਹਨੇ ਕੀ ਗੱਲ ਕੀਤੀ ਆ, ਜਾਂ ਇਹਨੇ ਮੁੰਡੇ ਨੂੰ ਪੁੱਛਿਆ ਵੀ ਕਿਉਂ ਮੇਰੀ ਪੋਸਟ ਦੇ ਵਿੱਚ ਨਾਂ ਲਿਆ ਗਿਆ, ਨਜਾਇਜ਼ ਤੌਰ ਤੇ ਮੇਰੇ ਤੇ ਐਡਾ ਵੱਡਾ ਇਲਜ਼ਾਮ ਲਾਇਆ ਗਿਆ ਆ।
ਹੂੰ
ਤੇ ਆਉਣ ਵਾਲੇ ਟਾਈਮ 'ਚ ਭਾਜੀ ਮੈਨੂੰ ਹੈਗਾ ਬਹੁਤ ਜ਼ਿਆਦਾ ਇਹਨਾਂ ਤੋਂ ਖਤਰਾ, ਜਨਾਗਲ ਫੈਮਿਲੀ ਤੋਂ। ਵਾਰ-ਵਾਰ ਮੈਨੂੰ ਇਹ ਟੌਰਚਰ ਕਰ ਰਹੇ ਆ, ਮੈਂ ਬਹੁਤ ਪਰੇਸ਼ਾਨ ਆ ਇਹਨਾਂ ਤੋਂ।
ਹੂੰ
ਇੱਕ ਗਲੀ ਆ, ਉਸੇ ਗਲੀ ਦੇ ਵਿੱਚ ਇਹਨਾਂ ਦਾ ਘਰ ਆ, ਉੱਥੋਂ ਹੀ ਮੈਂ ਲੰਘਣਾ, ਉੱਥੋਂ ਹੀ ਨਹੀਂ ਲੰਘਣਾ ਬਣਨਾ ਆ।
ਹੂੰ
ਹਾਂਜੀ, ਅੱਗੇ ਕੁੜੀ ਬਿੰਦੇ ਮੇਰੇ ਨਾਲ ਇਹ ਕੰਮ ਕਰ ਹਟੀ ਆ, ਤੇ ਹੁਣ ਇਹ ਦੁਬਾਰਾ ਮੁੰਡੇ ਨੇ ਦੁਬਾਰਾ ਫਿਰ ਮੇਰੇ ਨਾਲ ਉਹੀ ਕੰਮ ਕੀਤਾ, ਮੇਰਾ ਨਜਾਇਜ਼ ਤੌਰ ਤੇ ਨਾਮ ਲਿਆ ਇਹਨੇ।
ਹੂੰ।
ਹਾਂਜੀ, ਤੇ ਮੈਨੂੰ ਇਹਨਾਂ ਤੋਂ ਬਚਾਇਆ ਜਾਵੇ। ਹਾਂਜੀ।